ਐਵੇਂ ਹੀ Anadpursahib ਦੀ ਧਰਤੀ ਤੇ ਘਟਨਾ ਵਾਪਰਦੀ ਹੈ ਕਿ ਇੱਕ ਫਕੀਰ ਹੈ ਜਿਹੜਾ ਉਹ ਲਾਈਨ ਵਿੱਚ ਖੜੋਤਾ ਹੋਇਆ ਹੈ। ਸਿੱਖ ਸੰਗਤ ਮੱਥੇ ਟੇਕ ਰਹੀ ਹੈ, ਮਹਾਰਾਜ ਚੰਦਨ ਦੀ ਚੌਂਕੀ ਤੇ ਬਿਰਾਜੇ ਨੇ, ਪ੍ਰਸਾਦੀ ਹਾਥੀ ਚੌਰ ਕਰ ਰਿਹਾ ਹੈ। ਤੇ ਜਦੋਂ ਪ੍ਰਸਾਦੀ ਹਾਥੀ ਚੌਰ ਕਰ ਰਿਹਾ, ਕੋਈ ਭੇਟਾ ਦੇ ਰਿਹਾ ਹੈ, ਕੋਈ ਸ਼ਸਤਰ ਭੇਟ ਕਰ ਰਿਹਾ ਹੈ, ਕੋਈ ਜਵਾਨੀ ਭੇਟ ਕਰ ਰਿਹਾ ਹੈ, ਕੋਈ ਆਪਣੇ ਪੁੱਤਰ ਭੇਟ ਕਰ ਰਿਹਾ, ਕੋਈ ਦਾਲਾਂ ਸਬਜ਼ੀਆਂ ਲੈ ਕੇ ਆਉਂਦਾ ਹੈ। ਹਰ ਇੱਕ ਨੇ ਕੋਈ ਨਾ ਕੋਈ ਚੀਜ਼ ਭੇਟ ਕੀਤੀ। ਇਹ ਫਕੀਰ ਨੂੰ ਮਹਾਰਾਜ ਬੜੀ ਗਹੁ ਨਾਲ ਤੱਕਦੇ ਨੇ, ਬੜੇ ਧਿਆਨ ਦੇ ਨਾਲ। ਇਹ ਫਕੀਰ ਜੀ ਆਏ ਨੇ, ਕਿੰਨੀ ਖੁਸ਼ੀ ਦੀ ਗੱਲ ਹੈ। ਫਕੀਰ ਨੇ ਜਦੋਂ ਆਪਣੇ ਵੱਲ ਝਾਤੀ ਮਾਰੀ, ਲੋਕਾਂ ਵੱਲ ਝਾਤੀ ਮਾਰੀ, ਸਭ ਦੇ ਹੱਥਾਂ ਵਿੱਚ ਕੁਝ ਨਾ ਕੁਝ ਹੈ। ਇਸ ਲਾਈਨ ਦੇ ਵਿੱਚੋਂ ਨਿਕਲਿਆ ਤੇ ਜਾ ਕੇ ਬਾਗ ਦੇ ਵਿੱਚੋਂ ਇਹਨੇ ਫੁੱਲ ਤੋੜਿਆ ਬੜਾ ਸੋਹਣਾ, ਤੇ ਫੁੱਲ ਲੈ ਕੇ ਲਾਈਨ ਦੇ ਵਿੱਚ ਖੜੋ ਗਿਆ ਆ ਕੇ। ਜਿਉਂ ਹੀ ਲਿਆ ਕੇ ਇਹਨੇ ਫੁੱਲ ਮਹਾਰਾਜ ਦੇ ਅੱਗੇ ਭੇਟ ਕੀਤਾ ਨਾ, ਮਹਾਰਾਜ ਇੱਕਦਮ ਗੁੱਸੇ ਨਾਲ ਰੋਹ ਦੇ ਵਿੱਚ ਆਏ। ਮਹਾਰਾਜ ਕਹਿਣ ਲੱਗੇ, ਫਕੀਰ ਜੀ, ਤੁਹਾਡਾ ਹਿਰਦਾ ਕਿੰਨਾ ਸਾਫ਼ ਸੀ, ਮੈਂ ਕਦੋਂ ਤੋਂ ਉਡੀਕ ਰਿਹਾ ਸੀ ਤੁਸੀਂ ਮੇਰੇ ਕੋਲ ਆਵੋ ਤੇ ਮੈਂ ਉੱਠ ਕੇ ਤੁਹਾਨੂੰ ਜੱਫੀ ਪਾਵਾਂ, ਬੜਾ ਪਿਆਰ ਬਖਸ਼ਾਂ, ਪਰ ਤੁਸੀਂ ਐਸੀ ਭੁੱਲ ਕਰ ਦਿੱਤੀ ਹੈ, ਕੁਰਹਿਤ ਕਰ ਦਿੱਤੀ ਹੈ। ਅੱਜ ਤੋਂ ਤੁਸੀਂ ਮੇਰੇ ਜੇ ਮੱਥੇ ਲੱਗਣਾ ਹੈ ਤਾਂ ਤੁਸੀਂ ਖਾਲੀ ਹੱਥ ਆ ਜਾਣਾ, ਪਰ ਕੁਝ ਨਾਲ ਨਾ ਲੈ ਕੇ ਆਉਣਾ। ਕਹਿੰਦੇ, ਮਹਾਰਾਜ ਕੀ ਗੱਲ ਹੋਈ? ਪਾਤਸ਼ਾਹ ਸਭਨਾਂ ਨੂੰ ਪਿਆਰ ਦੇ ਰਹੇ ਹੋ, ਮੇਰੇ ਤੇ ਕ੍ਰੋਧ ਕਰ ਰਹੇ ਹੋ। ਤਾਂ ਸਾਹਿਬ ਆਖਣ ਲੱਗੇ, ਪੀਰ ਜੀ, ਤੁਸੀਂ ਵੱਡੀ ਭੁੱਲ ਕੀਤੀ ਹੈ, ਇੱਕ ਜੀਵਤ ਫੁੱਲ ਨੂੰ ਤੋੜ ਕੇ ਉਹਦੀ ਹੱਤਿਆ ਕਰਕੇ ਤੁਸੀਂ ਉਹ ਨਿਰਜਿੰਦ ਚੀਜ਼ ਲਿਆ ਕੇ ਗੁਰੂ ਅੱਗੇ ਭੇਟ ਕੀਤੀ ਹੈ। ਗੁਰਬਾਣੀ ਦੇ ਅੰਦਰ ਵੀ ਜ਼ਿਕਰ ਮਿਲਦਾ ਪਿਆਰਿਓ, ਸਾਹਿਬ ਫਰਮਾਉਂਦੇ ਨੇ, ਪਾਤੀ ਤੂਰੈ ਮਾਲਨੀ ਪਾਤੀ ਪਾਤੀ ਜੀਉ, ਜਿਸ ਪਾਹਨ ਕੋ ਪਾਤੀ ਤੂਰੈ ਸੋ ਪਾਹਨ ਨਰ ਜੀਉ। ਬ੍ਰਹਮ ਪਾਤੀ ਬਿਸ਼ਨ ਡਾਰੀ ਫੂਲ ਸ਼ੰਕਰ ਦੇਉ, ਤੀਨ ਦੇਵ ਪ੍ਰਤੱਖ ਤੂਰੈ ਕਰੈ ਕਿਸ ਕੀ ਸੇਉ। ਕਿ ਖਿੜਿਆ ਹੋਇਆ ਫੁੱਲ, ਬ੍ਰਹਮ ਪਾਤੀ ਉਹਦੇ ਪੱਤੇ ਬ੍ਰਹਮਾ ਦਾ ਸਰੂਪ ਹੈ, ਵਿਸ਼ਨ ਡਾਰੀ ਫੁੱਲ ਦੀ ਟਾਹਣੀ ਵਿਸ਼ਨੂੰ ਦਾ ਸਰੂਪ ਹੈ, ਫੂਲ ਸ਼ੰਕਰ ਦੇਵ ਖਿੜਿਆ ਹੋਇਆ ਫੁੱਲ ਸ਼ੰਕਰ ਦੇਵਤੇ ਦਾ ਸਰੂਪ ਹੈ। ਤੀਨ ਦੇਵ ਪ੍ਰਤੱਖ ਤੋਰੇ, ਤਿੰਨਾਂ ਦਾ ਕਤਲ ਕਰਕੇ ਫੁੱਲ ਤੋੜ ਕੇ ਕਰੇ ਕਿਸ ਕੀ ਸੇਉ, ਕਿਹਦੇ ਅੱਗੇ ਭੇਟ ਕਰ ਰਹੇ ਹਾਂ? ਅੱਜ ਸਾਡੀ ਹੂੜ ਮੱਤ ਕਹਿ ਲਓ ਜਾਂ ਸਾਨੂੰ ਗੁਰਬਾਣੀ ਦੀ ਅਕਲ ਨਹੀਂ, ਨਾ ਅਸੀਂ ਪੜ੍ਹਿਆ ਗੁਰੂ ਗ੍ਰੰਥ ਸਾਹਿਬ ਮਹਾਰਾਜ ਨੂੰ, ਨਾ ਸਾਡੇ ਕੋਲ ਪੜ੍ਹਨ ਦਾ ਸਮਾਂ ਏ। ਹੰਕਾਰ ਇੰਨਾ ਏ, ਅਸੀਂ ਪੈਸੇ ਨਾਲ ਧਰਮ ਨੂੰ ਤੋਲਣ ਲੱਗ ਪਏ।
ਅਸੀਂ ਐਵੇਂ ਦੀਆਂ ਕਰਤੂਤਾਂ ਕਰਨ ਲੱਗ ਪਏ ਕਿ ਫੁੱਲਾਂ ਦੇ ਫੁੱਲ, ਬਾਗਾਂ ਦੇ ਬਾਗ ਉਜਾੜ ਕੇ ਅਸੀਂ ਜਿਨ੍ਹਾਂ ਪੱਥਰਾਂ ਦੇ ਉੱਤੇ ਫੁੱਲ ਵਰ ਰਹੇ ਸਨ, ਉਹਨਾਂ ਨੂੰ ਮਹਾਰਾਜ ਨੇ ਰੋਕਿਆ। ਅੱਜ ਗੁਰੂ ਗ੍ਰੰਥ ਸਾਹਿਬ ਦੇ ਸਰੂਪ ਦੇ ਉੱਤੇ ਫੁੱਲ ਸੁੱਟੇ ਜਾ ਰਹੇ ਨੇ। ਹਜ਼ਾਰਾਂ ਲੱਖਾਂ ਕਰੋੜਾਂ ਫੁੱਲ ਇੱਕ ਦਿਨ 'ਚ ਤੋੜ ਕੇ ਬਰਬਾਦ ਕਰ ਦਿੱਤੇ ਜਾਂਦੇ ਨੇ। ਯਾਦ ਰੱਖਿਓ, ਜੇ ਗੁਰੂ ਦੀਆਂ ਖੁਸ਼ੀਆਂ ਲੈਣੀਆਂ ਨੇ ਤਾਂ ਬਾਣੀ ਦੀ ਗੱਲ ਨੂੰ ਮੰਨਣਾ ਪਵੇਗਾ, ਲੋਕਾਂ ਦੀ ਨੂੰ ਨਹੀਂ। ਹਰ ਕੋਈ ਕਹਿੰਦਾ ਜੀ ਮੇਰੀ ਸ਼ਰਧਾ ਮੈਂ ਕਰੂੰਗਾ। ਕੱਲ੍ਹ ਨੂੰ ਕੋਈ ਕਹੂਗਾ ਜੀ ਮੇਰੀ ਸ਼ਰਧਾ ਮੈਂ ਸ਼ਰਾਬ ਦੀ ਬੋਤਲ ਲੈ ਕੇ ਆਉਣੀ ਹੈ, ਦੇ ਦਾਂਗੇ ਚੜਾਉਣਾ ਸੀ ਉਹਨੇ। ਸ਼ਰਧਾ ਦਾ ਇੱਕ ਦਾਇਰਾ ਹੈ। ਜਿਨ ਸ਼ਰਧਾ ਰਾਮ ਨਾਮ ਸੰਗ ਲੱਗੀ, ਤਿਨ ਦੂਜੇ ਚਿੱਤ ਨਾ ਲਾਇਆ ਰਾਮ। ਸ਼ਰਧਾ ਕੀ ਹੈ? ਜਿਹਨੇ ਗੁਰੂ ਦੀ ਗੱਲ ਮੰਨ ਲਈ, ਉਹਨੂੰ ਹਿਰਦੇ 'ਚ ਵਸਾ ਲਿਆ, ਉਹ ਹੈ ਸ਼ਰਧਾ। ਜੋ ਗੁਰੂ ਨੇ ਕਿਹਾ ਉਹਨੂੰ ਸੱਤ ਕਰਕੇ ਮੰਨ ਲੈਣਾ। ਇੱਥੇ ਤਾਂ ਮੇਰੀ ਉਹ ਮੱਤ ਪ੍ਰਧਾਨ ਹੋਈ ਹੈ ਵੀ ਮੈਂ ਸਿਆਣਾ, ਜੋ ਮੈਂ ਕਰ ਰਿਹਾ ਹਾਂ ਉਹ ਬੜੀ ਚੰਗੀ ਚੀਜ਼ ਹੈ, ਉਹ ਬੜੀ ਸਿਆਣੀ ਚੀਜ਼ ਹੈ। ਸਿਆਣਿਆਂ ਨਹੀਂ, ਸਿਆਣਪਾਂ ਨਹੀਂ ਮਾਰ ਲਿਆ ਸਾਨੂੰ। ਤੇ ਸਾਹਿਬ ਨੇ ਜਪਜੀ ਸਾਹਿਬ 'ਚ ਫਰਮਾਇਆ, ਸਹਸ ਸਿਆਣਪਾਂ ਲੱਖ ਹੋਹਿ ਤਾਂ ਇੱਕ ਨਾ ਚੱਲੈ ਨਾਲ। ਹਜ਼ਾਰਾਂ ਸਿਆਣਪਾਂ ਵੀ ਹੋਣ, ਨਾਲ ਨਹੀਂ ਲਿਵਦੀਆਂ। ਪੀਰ ਜੀ ਖਾਲੀ ਹੱਥ ਆ ਜਾਂਦੇ, ਮੈਂ ਤੁਹਾਨੂੰ ਆਪਣੀ ਬੁੱਕਲ ਵਿੱਚ ਲੈਣਾ ਸੀ, ਕਿੰਨਾ ਪਿਆਰ ਮਿਲਣਾ ਸੀ ਤੁਹਾਨੂੰ, ਪਰ ਤੁਸੀਂ ਫੁੱਲ ਤੋੜਿਆ, ਇਸ ਕਰਕੇ ਮੇਰੀ ਨਾਰਾਜ਼ਗੀ ਦੇ ਪਾਤਰ ਬਣੇ ਹੋ। ਖੈਰ, ਗਰੀਬ ਨਵਾਜ ਪਾਤਸ਼ਾਹ ਲਈ ਵੀ ਸੰਗਤਾਂ ਇੱਥੇ ਭੇਟਾ ਲੈ ਕੇ ਆ ਰਹੀਆਂ ਨੇ। ਕੋਈ ਕੋਈ ਭੇਟ ਲੈ ਕੇ ਆ ਰਿਹਾ ਹੈ, ਕੋਈ ਭੇਟ ਲੈ ਕੇ ਆ ਰਿਹਾ। ਤੇ ਮੈਂ ਬਾਬਾ ਰਵਿਦਾਸ ਮਹਾਰਾਜ ਵੀ ਕਹਿੰਦੇ ਵੀ ਜੇ ਕੁਝ ਭੇਟ ਕਰਨਾ ਗੁਰੂ ਨੂੰ ਤਾਂ ਕਿਹੜੀ ਚੀਜ਼ ਭੇਟਾ ਕਰ ਜੋ ਗੁਰੂ ਨੂੰ ਚੰਗੀ ਲੱਗਦੀ ਹੈ। ਤਾਂ ਆਖਦੇ ਨੇ ਤਨ ਮਨ ਧਨ ਅਰਪੋਂ ਪੂਜ ਚੜਾਵੋ। ਆਪਣਾ ਤਨ, ਆਪਣਾ ਮਨ ਤੇ ਆਪਣਾ ਧਨ ਗੁਰੂ ਨੂੰ ਸੌਂਪ ਦੇ, ਚੜਾ ਦੇ, ਅਰਪਣ ਕਰ ਦੇ। ਇਹ ਹੈ ਪੂਜਾ ਗੁਰੂ ਦੀ, ਇਹ ਹੈ ਭੇਟਾ ਗੁਰੂ ਲਈ। ਤੇ ਸਾਹਿਬ ਆਖਦੇ ਨੇ ਕਿ ਗੁਰੂ ਪਾਤਸ਼ਾਹ ਦੇ ਚਰਨਾਂ ਦੇ ਵਿੱਚ ਸੰਗਤਾਂ ਜਿਹੜੀਆਂ ਵੀ ਆਉਂਦੀਆਂ ਨੇ, ਕੋਈ ਖਾਲੀ ਹੱਥ ਨਹੀਂ ਆ ਰਿਹਾ।